ਬਿਆਨ ਲਿਖਾਵਾਂਗੇ ਸਾਡੇ ਅਸੀਂ ਇਹ ਆ, ਅਸੀਂ ਤੁਹਾਨੂੰ ਧਿਆਨ ਚ ਲਿਆਤਾ, ਤੁਸੀਂ ਉਰੇ ਪਹੁੰਚ ਕੇ ਸਾਡੀ ਤਸੱਲੀ ਕਰਾਓ। ਦਰਖਾਸਤ ਇਹਦੀ ਲਿਖੀ ਹੋਈ ਹੈ, FIR ਇਹਦੀ ਦਰਜ ਹੋਈ ਹੋਈ ਹੈ ਟਰਾਲੀਆਂ ਦੀ ਜਿਹੜੀ ਚੋਰੀ ਹੋਈਆਂ ਨੇ ਸ਼ੰਭੂ ਦੇ ਉੱਤੇ। ਤੁਹਾਡੇ ਸ਼ਹਿਰ 'ਚ ਆ ਗਿਆ ਸਮਾਨ ਸਾਡਾ ਚੋਰੀ ਦਾ। ਅਸੀਂ ਤੁਹਾਨੂੰ ਕਹਿੰਦੇ ਆ ਵੀ ਉਹਨੂੰ ਪੜਤਾਲ ਕੇ ਫੜੋ ਵੀ ਇਹ ਕੌਣ ਬੰਦਾ ਹੈ, ਕੀ ਹੈ, ਕਿਹਦਾ ਘਰ ਹੈ, ਕਿਹਦਾ ਵਾਰ ਹੈ। ਸਾਨੂੰ ਜਾਣਕਾਰੀ ਮਿਲੀ ਹੈ, ਅਸੀਂ ਤਾਂ ਪੈੜ ਨੱਪਦੇ 20 ਮਾਰਚ ਤੋਂ ਆ। ਕਿਵੇਂ ਹੋ, ਠੀਕ ਹੋ?
ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਂ ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਂ ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ।
2 ਦਰਜਨ ਤੋਂ ਉੱਪਰ ਟਰਾਲੀਆਂ ਗਾਇਬ ਨੇ, ਕਿੰਨੀਆਂ ਨੇ ਉਰੇ, ਕੀ ਹੈ, ਕਿਉਂਕਿ ਪੂਰੇ ਪੰਜਾਬ 'ਚ ਗੱਲ ਚਲੀ ਗਈ ਹੈ, ਇੱਥੇ ਪੂਰੇ ਪੰਜਾਬ ਦੀ ਗਿਣਤੀ ਨੇ ਆਉਣਾ ਹੈ। ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ ਵੀ ਇਸ ਗੱਲ ਦੇ ਵਿੱਚ ਸਹਿਯੋਗ ਕਰੋ, ਰਾਹ ਦੇ ਵਿੱਚ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਜਿੰਨਾ ਆਪਣਾ ਸਪੋਰਟ ਲੋਕਾਂ ਨੇ ਕੀਤੀ ਹੈ, ਚਾਹ ਦਾ, ਪਾਣੀ ਦਾ, ਲੰਗਰ ਦਾ ਪ੍ਰਬੰਧ ਹੋ ਜੂ, ਫਿਕਰ ਕਰਨ ਦੀ ਲੋੜ ਨਹੀਂ। ਅਸੀਂ ਇਹਨਾਂ ਨੂੰ ਰਿਟਨ 'ਚ ਵੀ ਲਿਖਤੀ ਲੈਟਰ, ਕਿਉਂਕਿ ਪ੍ਰਸ਼ਾਸਨ ਨੇ ਮੰਗਿਆ ਵੀ ਸਾਨੂੰ ਲੈਟਰ ਦਿਓ, ਅਸੀਂ ਤਾਂ ਹੀ ਜਿੰਦਾ ਖੁਲਵਾਵਾਂਗੇ। ਅਸੀਂ ਲਿਖਤੀ ਦੇਣ ਲੱਗੇ ਹਾਂ ਜਥੇਬੰਦੀ ਵੱਲੋਂ ਵੀ ਸਾਨੂੰ ਇਹ ਪੁਖਤਾ ਜਾਣਕਾਰੀ ਹੈ, ਇਸ ਦੇ ਅੰਦਰ ਸਾਡਾ ਸਮਾਨ ਹੈ, ਸਾਡੀਆਂ ਟਰਾਲੀਆਂ ਦਾ ਸਮਾਨ ਹੈ, ਅਸੀਂ ਲਿਖਤੀ ਦੇਣ ਲੱਗੇ ਹਾਂ। ਜਦੋਂ ਗੱਲ
ਜਾਰੀ ਰੱਖੋ ਬਾਈ ਜੀ, ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਤੇ। ਸਾਡਾ ਜੋ ਚੱਲ ਰਿਹਾ ਹੈ ਉਹਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਲਿਖਤੀ ਕੰਪਲੇਂਟ ਅਸੀਂ ਲੈਂਦੇ ਹਾਂ, ਜੋ ਵੈਰੀਫਿਕੇਸ਼ਨ, ਜੋ ਕਾਨੂੰਨੀ ਕਾਰਵਾਈ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਵੈਰੀਫਿਕੇਸ਼ਨ।
ਫੋਨ ਕੱਟੋ ਮਾੜਾ ਜਿਹਾ ਇਹਨੂੰ, ਐ ਟੇਢਾ ਫੋਨ ਕਰਕੇ ਦਿਖਾਓ ਟਰਾਲੀ ਦੇ ਟਾਇਰ ਦੀ।
ਆਹ ਟਰਾਲੀ ਦੇ ਟਾਇਰ ਨੇ ਬਾਈ ਜੀ।
ਟਾਇਰ ਨੇ।
ਪਿੱਛੇ ਰੱਖ, ਹੱਥ ਪਿੱਛੇ।
ਆਹ ਇਹਦੀਆਂ ਕੋਰਾਂ, ਇਹਦੀਆਂ ਕੋਰਾਂ ਦੇਖੋ ਨੀਲੀਆਂ।
ਹੱਥ ਪਿੱਛੇ ਕਰੋ, ਹੱਥ।
ਮਿਲਾ ਕੇ ਦੇਖ ਸਕਦੇ ਹੋ ਤੁਸੀਂ।
ਹੱਥ ਪਿੱਛੇ ਕਰੋ।
ਅਸੀਂ ਕੱਚੇ ਪੈਰੀ ਨਹੀਂ ਬਾਈ ਜੀ ਇਹ ਵਾਅਦਾ ਕਰਦੇ, ਇਹ SHO ਸਾਹਿਬ ਵੀ ਮੰਨਣਗੇ ਵੀ ਆਹ ਟਰਾਲੀ ਦੇ ਟਾਇਰ ਨੇ, ਕਿਉਂਕਿ ਕੱਚੇ ਪੈਰੀਆਂ ਦੇ ਕਦੇ ਕਦੇ ਹੱਥ ਨਹੀਂ ਪਾਉਂਦੇ।
ਬਾਕੀ ਸਮਾਨ ਉਰੇ ਦੇਖ ਰਹੇ
ਬਾਕੀ ਸਮਾਨ ਵੀ ਸਾਨੂੰ ਪਤਾ ਕਿੱਥੇ ਆ, ਉਹ ਵੀ ਕੱਢ ਲਾਂਗੇ, ਕਿਹੜੇ ਘਰੇ ਪਏ ਨੇ ਬਾਈ।
ਬਾਕੀ ਜਿਹੜਾ ਸਮਾਨ ਹੈ ਇਹ ਪਲਾਟ ਨੂੰ ਫਰੋਲ ਰਹੇ ਆ, ਬੈਟਰੀਆਂ ਮੰਗਾਈਆਂ ਨੇ, ਹਨੇਰਾ ਹੈ। ਆਹ ਕਾਕੰਡਾ ਹੈ, ਇੱਥੇ ਸੱਪ ਸਲੂੰਡੀ ਦਾ ਖਤਰਾ ਹੈ, ਤੁਸੀਂ ਵੀ ਉਰੇ ਹੋ, ਬੈਟਰੀਆਂ ਦਾ ਸਾਡਾ ਸਹਿਯੋਗ ਕਰੋ। ਆਪਾਂ ਕੱਲੀ ਕੱਲੀ ਚੀਜ਼, ਹੋਰ ਵੀ ਇੱਥੋਂ ਸਮਾਨ ਨਿਕਲਣ ਦੀ ਖਦਸ਼ਾ ਹੈ। ਇਹ ਕੱਲਾ ਦੋ ਟਰਾਲੀਆਂ ਦਾ ਨਹੀਂ, ਇਹ ਹੋਰ ਵੀ ਟਰਾਲੀਆਂ, ਹੋਰ ਵੀ ਸ਼ੰਭੂ ਤੋਂ ਜਿਹੜਾ ਕਰੋੜਾਂ ਦਾ ਸਮਾਨ ਹੋਇਆ ਨਾ ਚੋਰੀ, ਉਹ ਇੱਥੋਂ ਬਰਾਮਦ ਹੋ ਸਕਦਾ। ਸੋ ਇਹ ਵੱਡਾ ਇੱਕ ਘਪਲਾ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ, ਉਹਨਾਂ ਦੀ ਪੁਲਿਸ ਨੇ ਕੀਤਾ। ਦੇਖੋ, ਮੋਰਚਾ ਸਾਨੂੰ ਰਾਤ ਨੂੰ ਇਹ ਸੁਭਾਕੇ ਉਰੇ ਆਉਣਾ ਇਸ ਕਰਕੇ ਪੈ ਗਿਆ। ਸ਼ੰਭੂ ਤੇ ਖਨੌਰੀ ਮੋਰਚੇ ਦੇ ਵਿੱਚੋਂ ਕਰੀਬ 2 ਦਰਜਨ ਟਰਾਲੀਆਂ ਸਾਡੀਆਂ ਗਾਇਬ ਸਨ, ਚੋਰੀ ਹੋਈਆਂ ਸਨ। ਪ੍ਰਸ਼ਾਸਨ ਨੇ ਕਰਵਾਈਆਂ ਸੀ, ਸਰਕਾਰ ਨੇ ਕੀਤੀਆਂ ਸੀ ਚੋਰੀ। ਅਸੀਂ 5 ਮਹੀਨਿਆਂ ਤੋਂ ਲਗਾਤਾਰ ਇਹ ਚੋਰੀ ਦੇ ਸਮਾਨ ਦੀ ਪੈੜ ਨੱਪਦੇ ਆ ਰਹੇ ਸੀ, ਜਿਵੇਂ ਸ਼ਾਹਬਾਦ ਤੋਂ ਬਰਾਮਦ ਕਰਾ ਲਈਆਂ, ਕੁਝ ਸਰਪੰਚਾਂ ਦੇ ਘਰੋਂ, ਆਮ ਆਦਮੀ ਪਾਰਟੀ ਦੇ ਘਰੋਂ ਬਰਾਮਦ ਹੋਈਆਂ, ਕੁਝ ਅਜੇ ਸ਼ੰਭੂ ਥਾਣੇ 'ਚ ਖੜੀਆਂ ਨੇ ਜਿਨ੍ਹਾਂ ਦੇ ਚੋਰੀ ਦੇ ਪਰਚੇ ਦਰਜ ਹੋ ਚੁੱਕੇ ਨੇ।
ਦੋ ਟਰਾਲੀਆਂ ਇਸ ਸ਼ਹਿਰ ਦੀ ਸਾਡੇ ਕੋਲ ਜਾਣਕਾਰੀ ਆ, ਹੋ ਸਕਦਾ ਵੱਧ ਵੀ ਆਈਆਂ ਹੋਣ। ਦੋ ਦੀ ਤਾਂ ਪੱਕੀ ਜਾਣਕਾਰੀ ਸੀ ਕਿ ਨਗਰ ਕੌਂਸਲ ਦੇ ਟਰੈਕਟਰਾਂ ਰਾਹੀਂ ਦੋ ਟਰਾਲੀਆਂ ਆਈਆਂ ਨੇ, ਪਰ ਜਿੰਨਾ ਚਿਰ ਪੂਰਾ ਸਬੂਤ ਨਹੀਂ ਹੱਥ ਲੱਗਦਾ ਸੀ, ਓਨਾ ਚਿਰ ਕਹਿਣਾ ਔਖਾ ਸੀ। ਹੁਣ ਸਾਨੂੰ ਪਤਾ ਲੱਗ ਗਿਆ ਪ੍ਰੋਪਰ ਗੱਲ ਦਾ ਕਿ ਪੰਕਜ ਪੱਪੂ ਜੀ ਕਦੋਂ ਸ਼ੰਭੂ ਬਾਰਡਰ ਤੇ ਗਏ, ਇਹ ਵੀ ਡਿਟੇਲਾਂ ਆ ਜਾਣਗੀਆਂ, ਸਾਰੀ ਜਾਣਕਾਰੀ ਆ ਜਾਊਗੀ। ਇਹ ਵੀ ਜਾਣਕਾਰੀ ਆ ਜਾਊਗੀ ਵੀ ਇਹ ਸਮਾਨ ਕਿਹਦੇ ਕਿਹਦੇ ਘਰੇ ਖੜਿਆ, ਕਿਹੜਾ ਕਬਾੜੀਆ ਲੈ ਕੇ ਗਿਆ। ਅੰਦਰ ਇਸ ਦੁਕਾਨ ਆ, ਨਾਲ ਲੱਗਦੀ ਦੁਕਾਨ ਆ, ਇੱਥੇ ਆਪਾਂ ਖੜੇ ਆ। ਅਸੀਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਿ ਇਹਦਾ ਜਿੰਦਾ ਖੁਲ੍ਹਾਓ, ਅੰਦਰੋਂ ਸਮਾਨ ਲੱਭੀਏ ਕਿੰਨਾ ਪਿਆ। ਹਜੇ ਕਿੰਨਾ ਸਮਾਨ ਅੰਦਰ ਹੈ, ਬਾਹਰ ਖੋਲ੍ਹੇ ਤੋਂ ਪਤਾ ਲੱਗੂ। ਤੁਹਾਡੇ ਸਾਹਮਣੇ ਕੈਮਰਿਆਂ ਦੇ ਜੋ ਸੱਚ ਹੋਇਆ ਉਹ ਆ ਜਾਏਗਾ। ਟਰਾਲੀਆਂ ਦੇ ਜਿਹੜੇ ਮਾਲਕ ਨੇ ਉਹ ਸਾਡੇ ਕੋਲੇ ਮੌਜੂਦ ਨੇ, ਕਿਵੇਂ ਸਾਡਾ ਸਮਾਨ ਚੋਰੀ ਹੋਇਆ। ਮਤਲਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਤੇ ਮਨਦੀਪ ਸਿੱਧੂ ਵੱਡੇ ਵੱਡੇ ਦਾਅਵੇ ਕਰਦਾ ਸੀ ਕਿ ਵੱਡੇ ਵੱਡੇ ਅਸੀਂ ਗੋਡਾਊਨ ਬਣਾਤੇ, ਅਸੀਂ ਕਿਸਾਨਾਂ ਨੂੰ ਸਮਾਨ ਦੇ ਰਹੇ ਹਾਂ, ਉਹਨਾਂ ਦੇ ਦਾਅਵਿਆਂ ਦੀ ਪੋਲ ਉਦੋਂ ਖੁੱਲ੍ਹ ਗਈ ਸੀ ਜਦੋਂ ਪੁਲਿਸ ਮੁਲਾਜ਼ਮਾਂ ਤੋਂ ਚੋਰੀ ਦੀਆਂ ਟਰਾਲੀਆਂ ਫੜੀਆਂ ਗਈਆਂ ਸੀ, ਜਦੋਂ ਸਰਪੰਚਾਂ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ ਸੀ। ਮਨਦੀਪ ਸਿੱਧੂ ਤੇ ਨਾਨਕ ਸਿੰਘ ਦੀ ਪੋਲ ਉਦੋਂ ਖੁੱਲ੍ਹ ਗਈ ਸੀ ਤੇ ਅੱਜ ਆਮ ਆਦਮੀ ਦੀ ਪੋਲ ਵੀ, ਭਗਵੰਤ ਮਾਨ ਦੀ ਸਰਕਾਰ ਦੀ ਪੋਲ ਇਹ ਸ਼ਹਿਰ ਦੇ ਵਿੱਚ ਖੁੱਲ੍ਹ ਜਾਣੀ ਹੈ ਤੇ ਉਹ ਪੁਲਿਸ ਮੁਲਾਜ਼ਮ ਜਿਹੜੇ ਦਾਅਵੇ ਕਰਦੇ ਸੀ ਉਹਨਾਂ ਦੀ ਪੋਲ ਖੁੱਲ੍ਹ ਜਾਣੀ ਹੈ ਤੁਹਾਡੇ ਕੈਮਰਿਆਂ ਦੇ ਸਾਹਮਣੇ।
ਕਿਹੜਾ ਕਿਹੜਾ ਸਮਾਨ ਹੁਣ ਤੱਕ ਖਦਸ਼ਾ?
ਦੇਖੋ, ਇੱਥੇ ਟਰਾਲੀ ਦੇ ਰਿੰਮ, ਹੱਬਾਂ, ਟਾਇਰ, ਨਾਲ ਹੋਰ ਸਮਾਨ ਵਗੈਰਾ ਇੱਥੇ ਹੋਣ ਦੀ ਖਦਸ਼ਾ ਨਹੀਂ, ਪ੍ਰੋਪਰ ਜਾਣਕਾਰੀ ਹੈ।
ਕਹਿੰਦੇ ਟਰਾਲੀਆਂ ਕੱਟੀਆਂ ਗਈਆਂ ਨੇ?
ਕੱਟੀਆਂ ਗਈਆਂ ਹੋਣਗੀਆਂ, ਕਿਹੜੇ ਕਬਾੜੀਆਂ ਨੂੰ ਉਹਦਾ ਜਦੋਂ ਸਰਕਾਰ ਕਰੂਗੀ ਪੜਤਾਲ, ਅਸੀਂ ਕਰਾਵਾਂਗੇ ਜ਼ੋਰ ਨਾਲ ਵੀ ਕਿਹੜੇ ਕਬਾੜੀਏ ਦੇ ਵੱਢੀਆਂ ਨੇ, ਕਦੋਂ ਵੇਚੀਆਂ ਨੇ। ਇਹ ਜੇ ਦੇਖੋ ਸੱਚ ਸਾਬਤ ਹੁੰਦਾ ਹੈ। ਜਿਹੜੀਆਂ ਨਾਲ ਦੀਆਂ ਦੁਕਾਨਾਂ ਨੇ, ਨਾ ਤਾਂ ਇਹ ਕਬਾੜੀਆਂ ਦੀਆਂ ਦੁਕਾਨਾਂ ਨੇ, ਨਾ ਇਹ ਟਰਾਲੀਆਂ ਨੂੰ ਸਮਾਰਨ ਵਾਲੇ ਬੰਦਿਆਂ ਦੀਆਂ ਦੁਕਾਨਾਂ ਨੇ। ਇੱਥੇ ਤਾਂ ਗੇਟਾਂ ਦਾ ਕੰਮ ਚੱਲਦਾ ਹੈ ਉਹਨਾਂ ਦਾ। ਇਹ ਕਾਰੋਬਾਰੀ ਦੱਸ ਰਿਹਾ ਵੀ ਇਹ ਕੰਮ ਹੀ ਸਾਰਾ 2 ਨੰਬਰ ਦਾ ਸੀ, ਅੰਦਰ ਸਮਾਨ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੈ?
ਦੇ ਦਿੱਤੀ।
ਕੀ ਕਹਿਣਾ?
ਉਹਨਾਂ ਦਾ ਕਹਿਣਾ ਸੀ ਅਸੀਂ ਆਉਂਦੇ ਹਾਂ। ਪਹਿਲਾਂ ਕਹਿਣਾ ਸੀ ਕੰਪਲੇਂਟ ਲਿਖਾਓ, ਅਸੀਂ ਕਿਹਾ ਕੰਪਲੇਂਟ ਤਾਂ ਇਹਦੀ ਸ਼ੰਭੂ ਬਾਰਡਰ ਲਿਖਾਈ ਹੋਈ ਹੈ, ਆਨਲਾਈਨ ਚੱਕ ਲਓ, ਇਹ ਸਾਰੇ ਸਮਾਨ ਦੀ ਲਿਖਾਈ ਹੋਈ ਹੈ। ਤੇ ਅਸੀਂ ਆ ਕੇ ਬਹਿ ਗਏ, ਕੰਮ ਤੁਹਾਡਾ ਇਹ ਭਾਲ ਕੇ ਦੇਣਾ, ਟਰਾਲੀਆਂ ਗੁੰਮ ਹੋਇਆ ਸਮਾਨ। ਅਸੀਂ ਬੈਠੇ ਹਾਂ, ਪ੍ਰਸ਼ਾਸਨ ਦੀ ਮਰਜ਼ੀ ਆਵੇ ਨਾ ਆਵੇ, ਪੰਜਾਬ ਸਰਕਾਰ ਨੂੰ ਤੜਕੇ ਨੂੰ ਇੱਥੇ ਮਜਬੂਰ ਕਰਾਂਗੇ ਤੁਹਾਡੇ ਸਾਹਮਣੇ। ਇਹ ਸਾਰੇ ਪੰਜਾਬ ਦੇ ਕਿਸਾਨਾਂ ਤੱਕ ਗੱਲ ਚਲੀ ਗਈ, ਪਹੁੰਚ ਜਾਣਾ ਵਧੀਆ। ਸ਼ਹਿਰ ਵਾਸੀ ਸਾਡੀ ਬੜੀ ਵੱਡੀ ਮਦਦ ਕਰ ਰਹੇ ਨੇ। ਆ ਚਾਹ ਪਾਣੀ ਦਾ ਪ੍ਰਬੰਧ, ਪਾਣੀ ਦਾ ਕਰਨਗੇ ਸਾਰੇ।
ਦੇਖੋ ਜੀ, ਜਿਹੜਾ ਸਾਡਾ ਕਿਸਾਨੀ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਮੋਰਚਾ ਚੱਲ ਰਿਹਾ ਸੀਗਾ, ਉਹ ਮੋਰਚਾ 19 ਮਾਰਚ ਨੂੰ ਸਰਕਾਰ ਨੇ ਜਾਣੀ ਖੰਡਿਆਤਾ ਸੀਗਾ, ਉਹ ਆਪਾਂ ਨੂੰ ਜੱਗ ਜ਼ਾਹਰ ਆ ਗੱਲ। ਸੋ ਉਹ ਟਰਾਲੀਆਂ ਜਿਹੜੀਆਂ ਉਰਾਂ ਪਰਾਂ ਸਿੱਟੀਆਂ ਸੀਗੀਆਂ, ਉਹ 20 ਮਾਰਚ ਨੂੰ ਟਰਾਲੀਆਂ ਉੱਥੋਂ ਜਾਣੀ ਜਿਹੜੇ ਆਮ ਪਾਰਟੀ ਦੇ ਵਿਧਾਇਕ ਆ, ਜਾਣੀ ਆਗੂ ਆ ਬਾਈ, ਉੱਥੋਂ ਪਾ ਪਾ ਕੇ ਆਪਣੇ ਘਰਾਂ ਨੂੰ ਲੈ ਕੇ ਆਉਣ ਲੱਗੇ। ਸਾਨੂੰ ਪਤਾ ਲੱਗਿਆ ਵੀ ਦੋ ਟਰਾਲੀਆਂ ਨੇ ਜਿਹੜੀਆਂ ਉਹ ਨਾਭੇ ਦੇ ਵਿੱਚ ਪਹੁੰਚੀਆਂ। ਬਾਈ ਅਸੀਂ ਕਈ ਵਾਰ ਰੇਡ ਮਾਰੀ ਇਹਨਾਂ ਦੇ ਨਗਰ ਕੌਂਸਲ ਦੇ ਦਫ਼ਤਰ, ਪਰ ਜਿਹੜਾ ਦੇਵਮਾਨ ਅਰ ਦੇਵਮਾਨ ਦਾ ਪੱਪੂ ਸਟੀਲ ਵਾਲਾ, ਜਾਣੀ ਪੰਕਜ ਪੱਪੂ ਆ, ਉਹ ਬਾਈ ਚੁਸਤ ਬਹੁਤ ਜ਼ਿਆਦਾ ਆ। ਉਹਨੇ ਜਾਣੀ ਸਾਤੋਂ ਉਹ ਟਰਾਲੀਆਂ ਇਰਦ ਖੁਰਦ ਕਰਦਾ ਰਿਹਾ, ਉਹ ਮਤਲਬ ਸਾਡੇ ਹੱਥ ਨਹੀਂ ਲੱਗੀਆਂ, ਪਰ ਬਾਈ ਪਿੱਛਾ ਨਹੀਂ ਛੱਡਿਆ ਸੀ। 4 ਮਹੀਨੇ ਤੋਂ ਉਹਦੇ ਪਿੱਛੇ ਲੱਗੇ ਸੀਗੇ। ਜਾਣੀ ਅੱਜ ਆ ਕੇ ਸਾਨੂੰ ਖਬਰ ਮਿਲੀ ਵੀ ਟਰਾਲੀਆਂ ਤਾਂ ਉਹ ਵੇਚ ਕੇ, ਜਾਣੀ ਵੱਢ ਕੇ ਉਹਨੇ ਵੇਚਤੀਆਂ, ਪਰ ਅੱਧ ਤੋਂ ਜ਼ਿਆਦਾ ਸਮਾਨ ਆ ਜਿਹੜਾ ਇੱਥੇ ਆ ਵਰਕਸ਼ਾਪ ਆ ਬਾਈ ਪੱਪੂ ਦੀ, ਉਹਨਾਂ ਦੀ ਵਰਕਸ਼ਾਪ ਦੇ ਵਿੱਚ ਪਿਆ। ਸੋ ਅਸੀਂ ਪੱਕੇ ਪੈਰੀਂ ਬਾਈ ਅੱਜ ਮੋਰਚਾ ਲਾਇਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਆ ਵੀ ਸਾਡੇ ਨਾਲ ਲੱਗ ਕੇ ਜਾਣੀ ਜਿਹੜੇ ਚੋਰੀ ਦਾ ਸਮਾਨ ਪਿਆ ਉਹਦੀ ਵਰਕਸ਼ਾਪ 'ਚ, ਉਹਨੂੰ ਜੱਗ ਜ਼ਾਹਰ ਕੀਤਾ ਜਾਵੇ। ਸੋ ਇਹੀ ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਵੱਡਾ ਮੋਰਚਾ ਲਾਇਆ ਬਾਈ ਜੀ।
ਕਿਵੇਂ ਤੁਹਾਨੂੰ ਪਤਾ ਲੱਗਿਆ, ਕੀ ਕੀ ਸਮਾਨ ਦਾ ਖਦਸ਼ਾ ਤੁਹਾਨੂੰ ਹੋਣ
ਦੇਖੋ ਜੀ, ਸਮਾਨ ਤਾਂ ਅਸਲ ਇੱਥੋਂ ਜਦੋਂ ਅਸੀਂ ਜਿੰਦਾ ਖੁਲਵਾਵਾਂਗੇ ਤਦ ਹੀ ਪਤਾ ਲੱਗੂਗਾ, ਪਰ ਸਾਨੂੰ ਇਹ ਪਤਾ ਲੱਗਾ ਦੋ ਜਿਹੜੀਆਂ ਟਰਾਲੀਆਂ ਆਈਆਂ ਨੇ ਉਹ ਸਿੰਗਲ ਟਾਇਰੀਆਂ ਨੇ, ਚਾਰ ਟਾਇਰ ਪਏ ਆ ਉਰੇ, ਜੈਕ ਪਏ ਆ ਉਹਨਾਂ ਦੇ, ਉਹਨਾਂ ਦੇ ਹਿੱਸੇ ਪਏ ਆ, ਜਾਣੀ ਕਾਫੀ ਜ਼ਿਆਦਾ ਸਮਾਨ ਆ ਜਿਹੜਾ, ਕਿਉਂਕਿ ਇਹ ਜਿਹੜੀ ਵਰਕਸ਼ਾਪ ਆ ਇਹ ਗੇਟ ਗ੍ਰਿਲਾਂ ਵਾਲੀ ਵਰਕਸ਼ਾਪ ਆ ਬਾਈ। ਟਰਾਲੀ ਦਾ ਪਾਰਟਸ ਮਿਲਣਾ ਵੈਸੇ ਹੀ ਸਾਡਾ ਸ਼ੱਕ ਜਾਂਦਾ। ਸੋ ਦੂਜੀ ਗੱਲ, ਜਿਹੜੀਆਂ ਟਰਾਲੀਆਂ ਇਹ ਮਿਲੀਆਂ ਨੇ ਉਹ ਸਾਡੇ ਖੁਦ ਪਰਿਵਾਰ ਦੀਆਂ ਟਰਾਲੀਆਂ ਨੇ। ਲੌਂਗੋਵਾਲ ਤੋਂ ਸਾਡੇ ਜਸਵਿੰਦਰ ਸਿੰਘ ਲੌਂਗੋਵਾਲ ਨੇ, ਉਹਨਾਂ ਦੀਆਂ ਆਪਦੀਆਂ ਟਰਾਲੀਆਂ ਨੇ। ਸੋ ਉਹਨਾਂ ਟਰਾਲੀਆਂ ਦੇ ਟਾਇਰ, ਰਿਮ, ਜਿਹੜੇ ਹਿੱਸੇ ਨੇ, ਜਾਣੀ ਜੈਕ ਨੇ, ਉਹ ਇੱਥੋਂ ਸਾਨੂੰ ਸ਼ੱਕ ਆ ਵੀ ਇਹਦੇ ਅੰਦਰ ਪਏ ਨੇ। ਬਾਕੀ ਪ੍ਰਸ਼ਾਸਨ ਆ ਕੇ ਖੁਲਵਾ ਕੇ ਦੇਊਗਾ ਤੁਹਾਨੂੰ। ਸੋ ਅਸੀਂ ਬਰਾਮਦ ਕਰਵਾਵਾਂਗੇ।
ਪ੍ਰਸ਼ਾਸਨ ਤੱਕ ਕਰੀ ਆ ਸੰਪਰਕ?
ਬਿਲਕੁਲ ਜੀ, ਅਸੀਂ ਇੱਥੇ ਦੇ ਜਿਹੜੇ ਇੰਚਾਰਜ SHO ਸਾਹਿਬ ਨੇ ਉਹਨਾਂ ਨੂੰ ਬੇਨਤੀ ਕਰਤੀ ਆ ਵੀ ਇੱਥੇ ਆ ਕੇ ਭਾਈ ਅਸੀਂ ਮੋਰਚਾ ਖੋਲ੍ਹਤਾ, ਜਿੰਨਾ ਚਿਰ ਸਾਡਾ ਇਹ ਸਮਾਨ ਤੁਸੀਂ ਬਰਾਮਦ ਨਹੀਂ ਕਰਾਉਂਦੇ ਔਰ ਜਿਹੜਾ ਇੱਥੇ ਦਾ ਜਾਣੀ ਆਹ ਜਿਹੜਾ ਆਪਾਂ ਕਹਿ ਸਕਦੇ ਹਾਂ ਪੰਕਜ ਪੱਪੂ ਆ, ਇਹਦੇ ਪਰਚਾ ਨਹੀਂ ਹੁੰਦਾ ਬਾਈ, ਓਨਾ ਚਿਰ ਇਹ ਮੋਰਚਾ ਇਹ ਚੱਲਦਾ ਰਹੂਗਾ। ਕਿਉਂਕਿ ਬਾਈ ਸਾਡੇ ਪਿੱਠ 'ਤੇ ਛੁਰਾ ਮਾਰਿਆ ਸਰਕਾਰ ਨੇ। ਜਿਹੜੀ ਝਾੜੂ ਪਾਰਟੀ ਆ ਟਰਾਲੀ ਚੋਰ ਆ, ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ, ਜਾਣੀ ਇਹ ਗੱਲ ਜੱਗ ਜ਼ਾਹਰ ਹੋ ਗਈ। ਹੁਣ ਇਹ ਟਰਾਲੀ ਦੇਖਦੇ ਹਾਂ, ਕਿਉਂਕਿ ਬਾਈ ਟਰਾਲੀ ਸਾਡੀ ਖੂਨ ਪਸੀਨੇ ਦੀ ਕਮਾਈ ਤੋਂ ਬਣੀ ਆ, ਜਾਣੀ ਅੱਜ ਅਸੀਂ ਜਿੰਨਾ ਚਿਰ ਇਹ ਬਰਾਮਦ ਨਹੀਂ, ਜਾਣੀ ਪਰਚਾ ਨਹੀਂ ਹੁੰਦਾ, ਇਹ ਮੋਰਚਾ ਅਸੀਂ ਇਸੇ ਤਰ੍ਹਾਂ ਡਟੇ ਰਹਾਂਗੇ ਬਾਈ।
ਤੁਹਾਡਾ ਸਮਾਨ ਅੰਦਰ?
ਬਾਈ ਜੀ ਬਿਲਕੁਲ, ਤੁਸੀਂ ਬਹੁਤ ਵੱਡੀ ਗੱਲ ਕਹੀ ਆ, ਕਿਉਂਕਿ ਬਿਨਾਂ ਆਧਾਰ ਤੋਂ ਅਸੀਂ 4 ਮਹੀਨੇ ਪਹਿਲਾਂ ਕਹਿ ਸਕਦੇ ਸੀ ਇਹ ਗੱਲ, ਪਰ ਅਸੀਂ ਪੈਰ ਦਬਦੇ ਦਬਦੇ ਇਹਨਾਂ ਦੇ ਸਾਡੇ ਜਾਣੀ ਵਿਸ਼ਵਾਸ ਵਾਲੇ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਸਾਨੂੰ, ਜਿੱਥੇ ਜਿੱਥੇ ਟਰਾਲੀ ਖੜੀਆਂ, ਜਿਹੜੀਆਂ ਜਿਹੜੀਆਂ ਟਰੈਕਟਰ ਉੱਥੇ ਗਏ ਆ ਮੋਰਚੇ ਦੇ ਵਿੱਚ, ਉਹ ਸਾਡੇ ਕੋਲੇ ਕੱਲੀ ਕੱਲੀ ਖਬਰ ਆ ਬਾਈ। ਜਾਣੀ ਜਿਹੜੇ ਅੰਦਰ ਸਮਾਨ ਪਿਆ ਉਹਨਾਂ ਦੀਆਂ ਵੀ ਫੋਟੋਆਂ ਸਾਡੇ ਕੋਲੇ। ਕੱਚੇ ਪੈਰੀਂ ਬਾਈ ਅਸੀਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੇ, ਕਿਉਂਕਿ ਅਸੀਂ ਜ਼ਿੰਮੇਵਾਰ ਬੰਦੇ ਆ। ਸੋ ਇਹ ਜਿਹੜੇ ਜ਼ਿੰਮੇਵਾਰ ਵੱਡੇ ਨਾਭੇ ਦੇ ਮਾਲਕ ਬਣਦੇ ਆ ਬਾਈ, ਇਹ ਵੱਡੇ ਚੋਰ ਆ, ਚੋਰ ਆ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਹਾਂ ਵੀ ਜਿਹੜੇ ਝਾੜੂ ਵਰਕਰ ਆ ਬਾਈ, ਜਿਹੜੇ ਝਾੜੂ ਪਾਰਟੀ ਦੇ ਆਗੂ ਆ ਬਾਈ, ਇਹ ਚੋਰ ਨੇ, ਟਰਾਲੀ ਚੋਰ ਨੇ। ਇਹ ਗੱਲ ਅਸੀਂ ਜੱਗ ਜ਼ਾਹਰ ਕਹਿੰਦੇ ਆ ਔਰ ਨੰਗੀ ਚੱਟੀ ਦੁੱਧ ਵਾਂਗ ਕਰਕੇ ਛੱਡਾਂਗੇ ਬਾਈ।
ਪਹਿਲੀ ਗੱਲ ਤਾਂ ਇਹ ਆ ਵੀ ਦੇਖੋ, ਅਸੀਂ ਖੁਦ ਕਿਸਾਨ ਤੇ ਮਜ਼ਦੂਰ ਦੇ ਪੁੱਤ ਆਂ।
ਜਿਹੜਾ ਇਲਜ਼ਾਮ ਲਾ ਰਹੇ ਨੇ, ਸਾਨੂੰ ਵੀ ਪਤਾ ਹੈ ਤੇ ਸਾਰੇ ਨਾਭਾ ਨਿਵਾਸੀਆਂ ਨੂੰ ਪਤਾ ਹੈ ਵੀ ਕੁਝ ਇੱਕ ਦੋ ਵਿਰੋਧੀ ਜਿਹੜੇ ਅੱਜ ਕੱਲ੍ਹ ਨਵੇਂ ਉੱਠੇ ਹੋਏ ਨੇ, ਉਹ ਸਾਡੀ ਜਿਹੜੀ ਪ੍ਰਸ਼ੰਸਾ ਹੈ, ਜਿਹੜੀ ਨਾਭੇ ਦੇ ਵਿੱਚ ਚੱਲ ਰਹੇ ਵਿਕਾਸ ਨੂੰ ਉਹ ਬਦਨਾਮ ਕਰਨ ਲਈ ਬੜੇ ਕੋਛੇ ਕੋਛੇ ਕਾਰਨ ਚੱਕ ਰਹੇ ਨੇ। ਪਹਿਲਾਂ ਜਿਵੇਂ ਇਹਨਾਂ ਨੇ ਇੱਕ ਚੱਕਿਆ ਵੀ ਇਹ ਕਿਸੇ ਤੀਵੀਂ ਨੂੰ ਹੱਥ ਪਾਤਾ ਜੀ, ਕਦੇ ਕੋਈ ਕਦੇ ਕੋਈ, ਬੜੇ ਗੰਦੇ ਗੰਦੇ ਇਲਜ਼ਾਮ ਜਿਹੜੇ ਲਾ ਰਹੇ ਨੇ। ਸਿਆਸਤ ਬਹੁਤ ਗਿਰ ਚੁੱਕੀ ਹੈ। ਤੇ ਜਿਹੜੀ ਗੱਲ ਮੇਰੇ ਕਿਸਾਨ ਭਰਾ ਕਰ ਰਹੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਤੇ ਮੈਂ ਤਾਂ ਆਪ ਕਹਿ ਰਿਹਾ, ਮੈਂ SHO ਸਾਹਿਬ ਨੂੰ ਵੀ ਤੁਸੀਂ ਉੱਥੇ ਕੋਤਵਾਲੀ ਬੁਲਾਓ ਇਹਨਾਂ ਨੂੰ ਸਾਰਿਆਂ ਨੂੰ ਤੇ ਬੈਠ ਕੇ ਸਾਡੀ ਫੇਸ ਟੂ ਫੇਸ ਗੱਲ ਕਰਾਓ। ਜਿਹੜੀ ਗੱਲ ਇਹ ਕਰ ਰਹੇ ਨੇ, ਨਗਰ ਕੌਂਸਲ ਦੇ ਵਿੱਚ ਅੱਜ ਇੰਨੀ ਮਸ਼ੀਨਰੀ ਹੈ ਜਿਹੜੀ ਰਿਪੇਅਰ ਕਰਨ ਲਈ ਅਸੀਂ ਇੱਕ ਵੈਲਡਿੰਗ ਸੈੱਟ ਤਾਂ ਪੱਕਾ ਇੱਥੇ ਦਫ਼ਤਰ 'ਚ ਹੀ ਰੱਖਿਆ ਹੋਇਆ। ਔਰ ਇਹ ਮੰਨੋਗੇ ਵੀ ਇਹਦਾ ਅਸੀਂ ਕਈ ਵਾਰ ਬਿੱਲ ਵੀ ਨਹੀਂ ਪਾਉਂਦੇ। ਕੋਈ ਰਿਪੇਅਰ ਵਾਲਾ ਇੱਕ ਮੁੰਡਾ ਵੈਲਡਿੰਗ ਵਾਲਾ ਬੁਲਾਈਦਾ, ਉਹ ਇੱਥੇ ਹੀ ਟੁੱਟ ਭੱਜ ਜਿਹੜੀ ਮਾੜੀ ਮੋਟੀ ਟੁੱਟ ਭੱਜ ਹੈ ਕੋਈ ਵੈਲਡਿੰਗ ਹੋਣ ਵਾਲੀ ਆ, ਉਹ ਤਾਂ ਉਰੀ ਕਰ ਦਿੰਦਾ। ਜਦੋਂ ਕੋਈ ਵੱਡਾ ਕੋਈ ਨੁਕਸਾਨ ਹੋ ਜਾਂਦਾ, ਕੋਈ ਟਰਾਲੀ ਦਾ ਜੈਕ ਟੁੱਟ ਜਾਂਦਾ ਹੈ, ਕੋਈ ਟਰਾਲੀ ਦਾ ਜੈਕ ਖਰਾਬ ਹੋ ਗਿਆ, ਕੋਈ ਟਰਾਲੀ ਦੀ ਹੱਬ ਟੁੱਟ ਗਈ, ਕਈ ਵਾਰ ਟਾਇਰ ਪਾੜ ਜਾਂਦੇ ਨੇ। ਹੁਣ ਇੱਥੇ ਨਵੇਂ ਟਾਇਰਾਂ ਦੀ ਜੇ ਸੋਚੀਏ, ਨਗਰ ਕੌਂਸਲ ਦਾ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਤਾਂ ਪਹਿਲਾਂ ਕੋਟੇਸ਼ਨਾਂ ਦੇ ਬਿੱਲ ਵੇਟ ਕਰਨੇ ਪੈਂਦੇ ਨੇ। ਪਰ ਸਾਨੂੰ ਐ ਹੁੰਦਾ ਵੀ ਯਾਰ ਕੰਮ ਨਾ ਖੜੇ। ਅਸੀਂ ਪੁਰਾਣੇ ਟਾਇਰ ਇੱਕ ਵਾਰ ਨਹੀਂ, ਮੇਰੇ ਖਿਆਲ 'ਚ ਹਜ਼ਾਰ ਵਾਰ ਅਸੀਂ ਪੁਰਾਣੇ ਟਾਇਰ ਟਰਾਲੀਆਂ ਦੇ ਜਿਹੜੇ ਬਿਨਾਂ ਖਰਚੇ ਤੋਂ ਨਗਰ ਕੌਂਸਲ ਦੇ ਅਸੀਂ ਲੈ ਕੇ ਪਟਿਆਲੇ ਕਬਾੜ ਮਾਰਕੀਟ 'ਚ ਤੋਂ ਪਾਈਦੇ ਨੇ। ਮੇਰੇ ਖਿਆਲ ਹਫਤੇ ਦੇ ਵਿੱਚ ਦੋ ਗੇੜੇ ਤਾਂ ਸਾਡੇ ਪੱਕੇ ਨੇ, ਕਦੇ ਕੋਈ ਟਾਇਰ, ਕਿਉਂਕਿ ਗੱਡੀਆਂ ਹੀ ਇੰਨੀਆਂ ਨੇ।
ਨਹੀਂ, ਇਹ ਦੁਕਾਨ ਕਿਹਦੀ ਹੈ ਜਿਹਦੇ ਅੱਗੇ ਧਰਨਾ ਲਾਈ ਬੈਠੇ ਨੇ, ਪਲਾਟ ਹੈ?
10 ਈ ਸਰ, ਇਹ ਜਿਹੜੇ ਇਹ ਮੇਰੇ ਡੈਡੀ ਦੀ ਦੁਕਾਨ ਹੈ ਜੀ, ਇਹ ਮੇਰੇ ਪਿਤਾ ਸਰ।
ਹਾਂ, ਉਹ ਕਹਿੰਦੇ ਨੇ ਵੀ ਇੱਥੇ ਟਰਾਲੀਆਂ ਕੱਟੀਆਂ ਨੇ, ਕੱਟ ਕੇ ਲੋਹਾ ਵੇਚਿਆ ਤੇ ਟਾਇਰ ਪਏ ਨੇ।
ਹਾਂਜੀ, ਮੈਂ ਕਲੀਅਰ ਕਰਦਾ ਜੀ, ਮੇਰੇ ਡੈਡੀ ਦੀ ਦੁਕਾਨ ਹੈ ਜੀ। ਪਿਛਲੇ ਦਿਨੀ ਇੱਕ ਛੀਂਟਾਂ ਵਾਲੇ ਗੁਰੂ ਘਰ ਦੀ ਯੂਟਿਲਿਟੀ ਨਾਲ ਸਾਡੀ ਟਰਾਲੀ ਦੀ ਟੱਕਰ ਹੋਈ, ਸਾਡੀ ਟਰਾਲੀ ਦਾ ਨੁਕਸਾਨ ਹੋਇਆ, ਟਰਾਲੀ ਪਲਟ ਗਈ, ਜਿਹਦੇ 'ਚ ਟਾਇਰ ਵੀ ਪਾਟ ਗਏ ਸਾਰੇ ਤੇ ਹੱਬ ਵੀ ਟੁੱਟ ਗਈ। ਉਸ ਤੋਂ ਬਾਅਦ ਜਿਹੜੀ ਅਸੀਂ ਰਿਪੇਅਰ ਹੈ ਉਹਦੀ, ਇੱਕ ਵਾਰ ਸਾਡਾ ਜੈਕ ਖਰਾਬ ਹੋ ਗਿਆ, ਦੂਜੀ ਹੱਬ ਟੁੱਟ ਗਈ ਟਰਾਲੀ ਦੀ। ਅਸੀਂ ਉੱਥੇ ਜਦੋਂ ਵੱਡਾ ਕੰਮ ਹੁੰਦਾ, ਅਸੀਂ ਆਪਣੀ ਦੁਕਾਨ ਤੇ ਲੈ ਜਾਈਦੇ ਡੈਡੀ ਦੀ, ਕਿਉਂਕਿ ਉੱਥੇ ਜਿਹੜਾ ਕਨੈਕਸ਼ਨ ਹੈ ਉਹ 3 ਫੇਜ਼ ਦਾ ਵੱਡਾ ਕਨੈਕਸ਼ਨ ਹੈ। ਛੋਟਾ ਕੰਮ ਤਾਂ ਇੱਥੇ ਕਰ ਲਈਦਾ, ਵੱਡੇ ਕੰਮ ਲਈ ਸਾਨੂੰ ਉੱਥੇ ਜਾਣਾ ਪੈਂਦਾ। ਤੇ ਇੱਥੇ ਕਨੈਕਸ਼ਨ ਛੋਟਾ ਜੀ, ਆਪਣੀ ਈਓ ਦੀ ਜਿਹੜੀ ਨਗਰ ਕੌਂਸਲ ਸਾਹਮਣੇ ਕੋਠੀ ਹੈ, ਤੇ ਉੱਥੇ ਰਿਪੇਅਰ ਕਰਨ ਲਈ ਮੈਂ ਵੈਲਡਿੰਗ ਵਾਲਾ ਮੁੰਡਾ ਬੁਲਾਈਦਾ, ਜਿਹੜੀ ਉਹਦੀ ਲੇਬਰ ਹੁੰਦੀ ਹੈ 2-4 ਹਜ਼ਾਰ ਰੁਪਈਆ ਉਹਨੂੰ ਦੇ ਦੇਈਦੀ ਹੈ ਤੇ ਆਪਣਾ ਕੰਮ ਨਿਬੇੜ ਲਈਦਾ।
ਨਹੀਂ, ਜਿਵੇਂ ਹੁਣ ਉਹ ਕਹਿੰਦੇ ਨੇ ਵੀ ਸਾਨੂੰ ਗੇਟ ਖੁਲਾ ਕੇ ਦਿਖਾਓ ਵੀ ਉਹਦੇ 'ਚ ਸਮਾਨ।
ਬਿਲਕੁਲ ਸਰ, ਮੈਂ ਤਾਂ ਮਨਾ ਹੀ ਨਹੀਂ ਕੀਤਾ ਬਿਲਕੁਲ। ਮੈਂ ਤਾਂ ਹੁਣ ਵੀ SHO ਸਾਹਿਬ ਦਾ ਫੋਨ ਆਇਆ ਸੀ ਵੀ ਤੁਸੀਂ ਚਾਬੀ ਮੰਗਾ ਲਓ, ਮੈਂ ਡੈਡੀ ਦਾ ਪਤਾ ਕਰਨ ਲੱਗਿਆ ਵੀ ਡੈਡੀ ਕਿੱਥੇ ਨੇ, ਤੇ ਡੈਡੀ ਨੂੰ ਬੁਲਾ ਕੇ ਅਸੀਂ ਚਾਬੀ ਦੇ ਦਿੰਦੇ ਹਾਂ, ਜਿਹੜਾ ਸਮਾਨ ਦੇਖਣਾ ਉੱਥੇ ਦੇਖ ਲੈਣ।
ਹਾਂ।
ਇੱਕ ਵੀ ਟਰਾਲੀ, ਜੇ ਦੋ ਟਰਾਲੀਆਂ ਦੀ ਗੱਲ ਕਰਦੇ ਹਾਂ, ਜੇ ਇੱਕ ਵੀ ਟਰਾਲੀ ਉੱਥੇ ਮਿਲ ਗਈ, ਜੋ ਮਰਜ਼ੀ ਸਜ਼ਾ ਲਾ ਦਿਓ, ਦੇਵੀ ਦਲਾ ਚੌਂਕ 'ਚ ਖੜ ਕੇ ਗਰਦਨ ਵੱਢ ਦਿਓ।
ਇਹ ਕਿਸਾਨਾਂ ਦਾ BKU ਆਜ਼ਾਦ ਵਾਲਿਆਂ ਦਾ ਧਰਨਾ ਲੱਗਿਆ ਜੀ। ਜੋ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਹਾਂ। ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਕੰਪਲੇਂਟ ਦਿਓ, ਜੇ ਕੋਈ ਤੁਹਾਡੇ ਕੋਲ ਸ਼ੱਕ ਸ਼ੁਬਾ ਹੈਗੀ ਹੈ, ਆਪਾਂ ਉਹਨੂੰ ਜੋ ਕੰਪਲੇਂਟ ਤੋਂ ਬਾਅਦ ਜਿਹੜੀ ਹੈ ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ, ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉੱਥੋਂ ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ, ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ। ਜੋ ਕੋਈ ਸਾਨੂੰ ਸਮਾਨ, ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ। ਜੋ ਉੱਥੇ ਸਮਾਨ ਹੋਊਗਾ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਸਮਾਨ ਜਿਹੜਾ ਕਿਸੇ ਵੀ ਲੈਵਲ ਦਾ ਹੋਇਆ, ਚੋਰੀ ਦਾ ਹੋਇਆ ਜਾਂ ਕਿਵੇਂ ਹੋਇਆ, ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ ਗੱਲ।